ਬਾਈ, ਚੋਰੀ ਕਾਹਤੋਂ ਕਰੀ ਜਾਂਦੇ ਆ? ਚੋਰੀ ਕਾਹਤੋਂ ਕਰਦੇ ਆ?
ਦੋਸਤੋ, ਕੈਨੇਡਾ ਤੋਂ ਪੰਜਾਬੀ ਮੁੰਡੇ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ, ਜਿੱਥੇ ਕਿ ਪੰਜਾਬੀ ਨੌਜਵਾਨ ਜੋ ਕਿ ਲੱਖਾਂ ਰੁਪਏ ਖਰਚ ਕੇ ਕੈਨੇਡਾ ਦੇ ਵਿੱਚ ਤਾਂ ਆ ਜਾਂਦੇ ਨੇ, ਪਰ ਉੱਥੇ ਜਾ ਕੇ ਜਦੋਂ ਉਹਨਾਂ ਨੂੰ ਕੰਮ ਨਹੀਂ ਮਿਲਦਾ ਤੇ ਕਿਰਾਏ ਭਰਨ ਦੇ ਲਈ ਉਹਨਾਂ ਕੋਲ ਪੈਸੇ ਨਹੀਂ ਹੁੰਦੇ, ਤਾਂ ਉੱਥੇ ਜਾ ਕੇ ਕਿਵੇਂ ਉਹ ਚੋਰੀਆਂ ਤੇ ਠੱਗੀਆਂ ਮਾਰਦੇ ਨੇ, ਤੁਹਾਨੂੰ ਵੀ ਦਿਖਾਉਣਾ ਇਸ ਪੂਰੀ ਵੀਡੀਓ ਦੇ ਵਿੱਚ, ਜਿੱਥੇ ਪੰਜਾਬੀ ਮੁੰਡੇ ਜੋ ਕਿ ਕੈਨੇਡਾ ਦੇ ਵਿੱਚ ਆ ਕੇ ਕਿਵੇਂ ਗੋਰਿਆਂ ਦੇ ਘਰ ਦੇ ਵਿੱਚ ਚੋਰੀਆਂ ਕਰਦੇ ਨੇ ਅਤੇ ਉੱਥੇ ਹੀ ਪੰਜਾਬੀ ਮੁੰਡਾ ਇਹਨਾਂ ਮੁੰਡਿਆਂ ਨੂੰ ਚੋਰੀ ਕਰਦੇ ਰੰਗੇ ਹੱਥੀਂ ਫੜ ਲੈਂਦੇ। ਦੋਸਤੋ, ਤੁਹਾਨੂੰ ਵੀ ਦਿਖਾਉਣੇ ਇਸ ਪੂਰੀ ਵੀਡੀਓ ਦੇ ਵਿੱਚ ਕਿਵੇਂ ਇਹ ਮੁੰਡੇ ਲੋਕਾਂ ਦੇ ਨਾਲ ਠੱਗੀਆਂ ਮਾਰਦੇ ਨੇ। ਲੈ ਕੇ ਚੱਲਦੇ ਤੁਹਾਨੂੰ ਵੀ ਇਸ ਪੂਰੀ ਵੀਡੀਓ ਦੇ ਵੱਲ।
ਇੱਥੇ ਚੋਰੀ ਕਰਨ ਹੁੰਦਾ ਇੱਟਾਂ ਰਾਤ ਚੋਰ ਭੈਣ ਏਦਾਂ ਬਿਲਡਰ ਨੂੰ ਇੱਥੇ ਕਿਹਨੂੰ ਪਤਾ ਵੀ ਉਹ ਇੱਥੋਂ ਪੈਸੇ ਚੱਕ ਕੇ ਲੈ ਕੇ ਜਾਊਗਾ ਹੈ?
ਜਦੋਂ ਬਾਈ ਆਪਣੇ ਇੱਟਾਂ ਲੱਗਣਗੀਆਂ ਉਦੋਂ ਕੱਢ ਲੈਣਗੇ, ਕੱਢ ਲੈਣਗੇ ਜਦੋਂ ਜ਼ਿਆਦਾ ਧੂਪ ਕਰਦੇ ਹੋਈਏ।
ਏਦਾਂ ਇੱਥੇ ਕੈਨੇਡਾ ਕੰਮ ਚੱਲਦਾ ਵੀਰੇ।
ਉੱਥੇ ਦੋਸਤੋ, ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਨੇ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਬੜੀਆਂ ਗਾਲਾਂ ਕੱਢੀਆਂ ਤੇ ਕਿਵੇਂ ਬਾਹਰ ਜਾ ਕੇ ਇਹ ਲੋਕ ਜਿਨ੍ਹਾਂ ਦੇ ਸਿਰ ਤੇ ਦਸਤਾਰਾਂ ਸਜਾਈਆਂ ਹੋਈਆਂ, ਉਹ ਵੀ ਇਦਾਂ ਦੇ ਕੰਮ ਕਰਦੇ ਨੇ, ਤਾਂ ਬੜੀ ਹੈਰਾਨੀ ਹੁੰਦੀ ਹੈ ਤੇ ਬੜੀ ਸ਼ਰਮ ਦੀ ਗੱਲ ਹੈ ਸਾਡੇ ਪੰਜਾਬੀਆਂ ਦੇ ਲਈ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ ਕਿ ਇਹਨਾਂ ਲੋਕਾਂ ਨੂੰ ਇੱਥੋਂ ਡਿਪੋਰਟ ਕਰ ਦੇਣਾ ਚਾਹੀਦਾ ਜਾਂ ਫਿਰ ਨਹੀਂ? ਤੁਸੀਂ ਸਾਨੂੰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਨੀ ਨਾ ਭੁੱਲਿਓ। ਦਿਓ ਇਜਾਜ਼ਤ, ਰੱਬ ਰਾਖਾ।